ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਆ ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਘਰ ਆ ਵੀਰ ਜੀ ਹੁਣਾਂ ਦਾ। ਏਅਰਪੋਰਟ ਦੀ ਕੰਧ ਬਿਲਕੁਲ ਨਾਲ ਹੀ ਲੱਗਦੀ, ਇੰਟਰਨੈਸ਼ਨਲ ਏਅਰਪੋਰਟ ਜਿਹੜਾ ਅੰਮ੍ਰਿਤਸਰ ਵਾਲਾ। ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264142131 ਭਾਜੀ।
ਠੀਕ ਆ।
ਹਾਂਜੀ।
ਤੇ ਅੱਜ ਤਿੰਨ ਗਾਵਾਂ ਤੇ ਇੱਕ ਮੱਝ ਆ ਨਾ?
ਹਾਂਜੀ, ਅੱਜ ਤਿੰਨ ਗਾਵਾਂ ਸੂਈਆਂ ਤੇ ਇੱਕ ਮੱਝ ਸੂਣ ਵਾਲੀ ਏ ਤੇ ਇੱਕ ਬੱਚੇ ਤੋਂ ਬਿਨਾਂ ਆਪਾਂ ਵਿਖਾਉਣੀ ਹੌਲੇ ਭਾਅ ਦੀ।
ਅੱਛਾ। ਤੇ ਇੱਕ ਮੱਝ ਹੌਲੇ ਹੌਲੇ ਭਾਅ ਚੈਨਲ ਤੇ ਦਿਖਾਵਾਂਗੇ ਹਨਾ। ਚਲੋ ਫਿਰ ਪਹਿਲਾਂ ਗੱਭਣ ਮੱਝ ਹੀ ਦਿਖਾ ਦਈਏ।
ਹਾਂਜੀ। ਸੂਆ ਭਾਜੀ ਦਾ ਤੀਜਾ ਜੇ।
ਅੱਛਾ।
ਘਰ ਵਾਲਿਆਂ ਕਿਹਾ ਪਿਛਲੇ ਸੂਏ ਦੇ ਦੁੱਧ 13-14 ਲੀਟਰ ਚੋਂਦੀ ਰਹੀ ਆ।
ਅੱਛਾ।
ਐਤਕਾਂ ਵੀ ਚਲੋ ਜ਼ਿਆਦਾ ਨਹੀਂ, ਇੰਨਾ ਦੁੱਧ ਮੈਂ ਚਵਾਈ ਜਾਊ ਰਮਾਨ ਨਾਲ ਹੀ।
ਠੀਕ ਆ।
ਬਾਕੀ ਦੇਣਾ ਲਏ ਖਾਂਦੀ ਆ, 7-8 ਲਏ, 10 ਲੈ ਜੀ।
ਠੀਕ ਆ।
ਹਾਂਜੀ, ਖੋਲ ਕੇ ਵਿਖਾ ਦੀ।
ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਜਿਹੇ ਹਨਾ।
ਪੂਰੇ ਕੱਦ ਵਜਨ ਵਾਲੀ ਮੱਝ ਆ ਭਾਜੀ, ਵੱਡੀ ਮੱਝ ਆ।
ਤੋਰੋ ਫਿਰ ਇੱਕ ਵਾਰੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਭਾਜੀ ਇੱਕ ਰੰਗ ਕਾਲੀ ਮਹੀਂ ਜੋ ਛਾਈ ਛੁਈ ਬੜੀ ਮਹੀਂ ਦੀ ਆ, ਇੰਨੇ ਕੁ ਵਾਲ ਚਿੱਟੇ ਬਸ ਪੂਛ ਤੇ
ਤੇ ਬਾਕੀ ਉਹ ਤਾਂ ਇਹ ਆ ਵੀ ਭਾਰੇ ਪੱਲੇ ਦੀ ਮੱਝ ਆ।
ਆ, ਦੋ ਕੁ ਵਾਲ ਹੀ ਚਿੱਟੇ, ਬਾਕੀ ਪਿਓਰ ਮੋਹਰਾ ਦੀ ਆ।
ਤੇ ਬਾਕੀ ਅਜੇ ਤਿਆਰ ਹੋਣੀ ਆ। ਕਿੰਨਾ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਕਰਨ ਨੂੰ ਭਾਈ ਜੋ ਮਰਜ਼ੀ ਕਰੀਏ, 75,000 ਦੀ ਮਹੀਂ ਦੇ ਦਾਂਗੇ।
ਅੱਛਾ, 75,000 ਦੀ।
ਹਾਂਜੀ, ਤੇ ਕਰ ਦਈਏ ਮਾਨਤਾਨ, ਸੰਗਰਾਂਦ ਵਾਲਾ ਦਿਨ ਆ, 72,000 ਦੀ ਭਾਜੀ ਦੇ ਦਾਂਗੇ।
ਕਰ ਦੋ ਛੋਟ ਛਾੜ ਫਿਰ। ਅੱਛਾ, 72,000 ਦੀ ਦੇ ਦੋ।
ਕੋਈ ਵੀਰ ਫੋਨ ਲਾਵੇ ਮੋੜ ਦੇ, ਸੰਗਰਾਂਦ ਵਾਲਾ ਦਿਨ ਆਪਾਂ ਦੇ ਹੀ ਦੇਣੀਆਂ ਤੇ ਕਰ ਦਾਂਗੇ।
ਖੁੱਲਾ ਕਰ ਦੋਗੇ ਮਾਨਤਾਨ?
ਹਾਂਜੀ ਭਾਜੀ, ਕਰ ਦਾਂਗੇ।
ਠੀਕ ਹੈ ਜੀ। ਤੇ ਬਾਕੀ ਉਤਨ ਇਹ ਆ ਵੀ ਕੱਦ ਕਾਠ ਚੰਗੇ ਦੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ।
ਸੋਹਣੀ ਮੱਝ ਆ ਭਾਜੀ ਵੱਡੀ।
ਤੇ ਗਾਵਾਂ ਸੂਈਆਂ ਹੀ ਆ ਸਾਰੀਆਂ ਨਾ ਅੱਜ?
ਆ ਭਾਜੀ 3 ਮਹੀਨਿਆਂ ਦੀ ਗੱਭਣ ਜੋ ਵੈੜ, ਚੈੱਕ ਪਾਸ ਆ, ਦੁੱਧ ਇਹਦੇ ਥੱਲੇ 6 ਲੀਟਰ ਜੇ ਪੱਕਾ ਲੀਟਰ ਵਾਲਾ, ਤੇ ਬਾਕੀ ਸੀਲ ਠੰਡੀ ਆ।
ਅੱਛਾ, ਚੈੱਕ ਪਾਸ ਆ। ਤੋਰ ਦੋ ਫਿਰ ਇਹਨੂੰ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਜਿੱਦਾਂ ਮਰਜ਼ੀ ਹੱਥ ਹੁੱਥ ਵੇਖੀ ਜਾਓ।
ਚਲੋ ਲੈ ਜਾ ਫਿਰ।
ਆ ਭਾਜੀ ਵੱਛੀ ਵੀ ਜੇ ਮਗਰ ਆਈ।
ਤੇ ਆਹ ਵੱਛੀ ਵੀ ਆ ਇਹਦੇ ਮਗਰ। ਚਲੋ ਬੰਦ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ। ਇਹ ਆ ਵੀ ਚਲੋ ਘਰ ਦਾ ਸਾਰੀ ਜਾਣਾ, ਕਿਉਂਕਿ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਸਾਰਾ ਸਿਆਲ ਭਾਜੀ ਨੇ ਦੁੱਧ ਦੇਈ ਜਾਣਾ, ਗਰਮੀਆਂ ਫੇਰ ਸੂ ਪੈਣਾ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ।
ਹਾਂ ਭਾਜੀ, ਕੋਈ ਪੂਛ ਨਹੀਂ, ਕੋਈ ਭੈਣ ਵੈਦ ਨਹੀਂ ਜੇ।
ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ ਇਹਦਾ, ਇੱਧਰ ਨੂੰ ਕਰਿਓ। ਇੱਕ ਪਾਸਾ ਥੋੜਾ ਜਿਹਾ ਵੱਡਾ ਨਹੀਂ ਰੱਖਦੀ ਜੇ?
ਨਹੀਂ ਭਾਜੀ, ਉਦਾਂ ਬੈਠੀ ਉੱਠੀ ਤਾਂ ਸਾਈਡ ਜੀ ਮਰ ਗਈ ਆਪਦੀ ਆ, ਬਾਕੀ ਇੱਕ ਧਾਰ ਦਾ ਨਾ ਫਰਕ ਹੋਊਗਾ।
ਠੀਕ ਆ। ਥਣ ਥੁਣ ਉਸ ਤਰ੍ਹਾਂ ਕਹਿੰਦੇ ਕਿ ਜਿਹੜੇ ਬਰਾਬਰ ਹੀ ਆ।
ਇਹ ਦੋ ਗਾਵਾਂ ਹੀ ਆ ਭਾਜੀ ਹਿਸਾਬ ਨਾਲ,
ਅੱਛਾ, ਇੱਕ ਮਗਰ ਤੇ ਇੱਕ ਇਹ ਆਪ।
ਨਿੱਕੇ ਜਿਹੇ ਮੁੱਲ 'ਚ ਦੇ ਦੇਣੇ ਆਪਾਂ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 20,000 ਜੀ, 18,000 ਦੀ ਦੇ ਦਾਂਗੇ।
20,000 ਆ। 18,000 ਦੀ ਦੇ ਦੋਗੇ?
ਹਾਂਜੀ, ਬਾਕੀ ਕਰ ਦਾਂਗੇ ਹੋਰ ਮਾਣ ਤਾਣ ਜੇ ਕੋਈ ਵੀਰ ਫੋਨ ਲਾਊ।
ਅੱਛਾ, ਬਾਕੀ ਮੌਕੇ ਤੇ ਕਰ ਦੋਗੇ।
ਹਾਂਜੀ।
ਠੀਕ ਆ। ਤੇ ਹੁਣ ਆਹ ਗਾਂ ਵੀ ਤਾਜੀ ਸੂਈ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹ ਭਾਜੀ ਕੱਲ ਸਵੇਰ ਦੀ ਸੂਈ ਜੇ, ਉਹ ਵੱਛਾ ਜੀ ਮਗਲੀ ਤੇ ਕਾਲਾ।
ਅੱਛਾ, ਆਹ ਕਾਲਾ ਵੱਛਾ ਜਿਹਦਾ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਬਾਕੀ ਦੁੱਧ ਭਾਈ ਪਿਛਲੇ ਸੂਏ ਘਰ ਵਾਲਿਆਂ ਕਹਾ ਇਹ 15-16 ਲੀਟਰ ਕੱਢਦੀ ਰਹੀ ਆ।
ਅੱਛਾ,
ਐਤਕਾਂ ਵੀ ਚਲੋ ਜ਼ਿਆਦਾ ਨਹੀਂ ਤਾਂ ਇੰਨਾ ਚਵਾਈ ਜਾਓ, ਬਾਕੀ ਸੀਲ ਠੰਡੀ ਬੜੀ ਆ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਆ।
ਹਾਂਜੀ।
ਇਹ ਕੁਛ ਕੁਛ ਭਲਾ ਵੀ ਹੈਗੀਆਂ ਤੇ ਹਵਾਨੇ ਤੇ।
ਆ ਭਾਜੀ ਭਲਾ ਹੀ ਆ ਤੇ
ਤੋਰੋ ਫਿਰ ਇਹਨੂੰ ਇੱਕ ਵਾਰੀ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਜੇ ਭਲਾ ਪਈਆਂ ਵਾ ਹਵਾਨੇ ਤੇ। ਤੇ ਉਤਰਾ ਇਹ ਆ ਵੀ ਕੱਦ ਕਾਠ ਚੰਗੇ ਦੀ ਆ।
ਬਾਕੀ ਭਾਜੀ ਜਾਤ ਕਾਤ ਵਾਲੀ ਵੱਛੀ ਜੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ 45,000 ਜੇ, 42,000 ਦੀ ਦੇ ਦਾਂਗੇ।
ਅੱਛਾ,
ਹਾਂ ਜੀ।
42,000 ਦੀ।
ਹਾਂਜੀ,
ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਨਾ?
ਕਰ ਦਾਂਗੇ। ਹਾਂਜੀ, ਜੇ ਕੋਈ ਵੀਰ ਭਰਾ ਫੋਨ ਲਾਊ ਕਰ ਦਾਂਗੇ ਥੋੜਾ।
ਠੀਕ ਹੈ ਜੀ।
ਤੇ ਹੁਣ ਇੱਕ ਆ ਜਿਹੜੀ ਸਾਹੀਵਾਲ ਚ ਹੈਗਾ।
ਬਾਬਾ ਜੀ ਕੱਲ ਦੀ ਵੈਟ ਸੂਈ ਜੀ, ਇਹਦੇ ਮਗਰ ਵੱਛਾ ਆ, ਸੂਆ ਪਹਿਲਾ ਜੇ।
ਅੱਛਾ, ਆਹ ਵਾਲਾ ਵੱਛਾ ਜੇ ਤੇ ਮਗਰ ਸੂਆ ਪਹਿਲਾਂ ਹੀ।
ਹਾਂਜੀ ਹਾਂਜੀ, ਝੂੰਗੀ ਵੈੜ ਜੀ।
ਠੀਕ ਹੈ।
ਦੁੱਧ ਬੋਲਾ ਭਾਈ ਇਹ 7 ਲੀਟਰ ਹੈਗਾ ਇਹ ਥੱਲੇ ਇਹਦੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਜ਼ਿਆਦਾ ਨਹੀਂ, 13-14 ਕਿਲੋ ਦੁੱਧ ਪਹਿਲੇ ਸੂਏ ਭਰੂਗੀ ਵੈੜ।
ਤੋਰ ਦੋ ਫਿਰ ਇਹਨੂੰ।
ਬਾਕੀ ਸਾਹੀਵਾਲ ਜੇ ਪਿਓਰ ਵੇਖ ਲਓ।
ਤੇ ਆ ਥਣ ਵੀ ਇਹਦੇ ਦੇਖ ਸਕਦੇ, ਇਹਦੇ ਵੀ ਹਵਾਨੇ ਤੇ ਜੇ ਭਲਾ ਹੈਗੀਆਂ ਵਾ, ਫਿਕਸ ਜੇ ਹਵਾਨੇ ਦੀ ਆ।
ਬਾਕੀ ਭਾਜੀ ਸੀਲ ਠੰਡੀ, ਕੋਈ ਓਲ ਆਲ ਨਹੀਂ ਹੈ, ਦੋਵਾਂ ਥਣਾਂ ਚਵਾਈ ਕਰੀਦੀ ਆ।
ਅੱਛਾ।
ਤੇ ਜੂੜ ਭਾਜੀ ਮੰਗਾ ਅਗਲੀਆਂ ਲੱਤਾਂ ਨੂੰ ਲੈਂਦੀ ਆ, ਉਹ ਘਰ ਵਾਲੇ ਅਗਲੀਆਂ ਲੱਤਾਂ ਨੂੰ ਪਾਉਣ ਗਜਾਈ ਏ।
ਅੱਛਾ। ਅੱਛਾ, ਅਗਲੀਆਂ ਲੱਤਾਂ ਨੂੰ ਪਾਈਦਾ ਇਹਨੂੰ।
ਹਾਂਜੀ, ਤੇ ਮੁੱਲ ਇਹਦਾ ਬੜਾ ਜਾਇਜ਼ ਹੈ, 35,000 ਜੀ, 32,000 ਦੀ ਦੇ ਦਾਂਗੇ।
ਠੀਕ ਹੈ। 35,000 ਆ, 32,000 ਦੀ।
ਹਾਂਜੀ, ਬਾਕੀ ਪਿਓਰ ਸਾਹੀਵਾਲ ਜੇ, ਫੈਂਟ ਵੀ ਦੁੱਧ ਵੀ ਚਿੱਟਾ ਇਹਨਾਂ ਦਾ।
ਤੇ ਬਾਕੀ ਇਹ ਆ ਵੀ ਇਹਨਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ ਵਾ, ਜਿਹਨੇ ਘਰ ਵਰਤਨ ਘਰ ਚੋਣਾ ਵਾ ਉਹਦੇ ਵਾਸਤੇ ਚੰਗੀ ਆ, ਹਨਾ।
ਇਹ ਮਾਝੀ ਆ ਹਿਸਾਬ ਨਾਲ ਭਾਜੀ। ਹਾਂਜੀ ਹਾਂਜੀ, ਇੱਕ ਉਹ ਵਿਖਾ ਦੇ
ਤੇ ਠੀਕ ਹੈ। ਹੋਰ ਕੁਛ? ਇੱਕ ਮੱਝ ਰਹਿ ਗਈ ਸੱਚ ਆਪਣੀ, ਉਹ ਵੀ ਦਿਖਾ ਦਈਏ।
ਆ ਭਾਜੀ, ਸੂਆ ਤੀਜਾ ਜੇ ਮਹੀਂ ਦਾ, ਸੂਈ ਨੂੰ ਮਹੀਨਾ ਡੇਢ ਮਹੀਨੇ ਲਾਗੇ ਬੰਨੇ ਟਾਈਮ ਹੋਇਆ ਜੀ।
ਅੱਛਾ,
ਤੇ ਦੁੱਧ ਪੱਕਾ 7 ਲੀਟਰ ਜੇ ਮਿਲਦੀ ਪਹਾੜ ਦੇ।
7 ਲੀਟਰ ਹੈਗਾ ਪੱਕਾ।
ਹਾਂਜੀ ਹਾਂਜੀ, ਲੀਟਰ ਵਾਲਾ ਦੁੱਧ ਜੇ 7 ਕਿਲੋ। ਖੋਲ ਕੇ ਵਿਖਾ ਦਈਏ।
ਤੋਰ ਦੋ। ਆਹ ਹਵਾਨਾ ਦੇਖ ਸਕਦੇ ਜਿਹਦਾ। ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਦਾ।
ਬਾਕੀ ਭਾਜੀ ਜਿੰਨਾ ਕੋ ਆਪਾਂ ਲਿਆਂਦੀ ਆ ਨਾ, ਵੰਡ ਪਾਉਂਦੇ ਗਰਮ ਦਲੀਆ ਆ ਰਿੰਨ ਕੇ, ਤੇ ਉਹਦੇ ਕਰਕੇ ਨਾ ਗਰਮ ਵੰਡ ਖਾਣ ਨਾਲ ਇਹਦੇ ਤਿੰਨ ਦੰਦ ਇੱਕ ਬੰਨੇ ਡਿੱਗੇ ਜੀ।
ਹਾਂਜੀ। ਅੱਛਾ।
ਤੇ ਬਾਕੀ ਆਪਾਂ ਭਾਅ ਇਹਦਾ ਬਹੁਤਾ ਨਿਗਾਹ ਹੀ ਕਰ ਦੇਣਾ, ਭਲਾ ਕੋਈ ਵੀਰ 2-4 ਮਹੀਨੇ ਚੋ ਕੇ ਫੇਰ ਉਹਨੇ ਦੀ ਵੇਚ ਦੇ।
ਅੱਛਾ, ਨਹੀਂ ਦੰਦ ਵਿੱਚੋਂ ਡਿੱਗੇ ਕਿ ਸਾਈਡ ਤੋਂ?
ਸਾਈਡ ਤੋਂ ਤਿੰਨ ਡਿੱਗੇ ਜੀ।
ਅੱਛਾ, ਸਾਈਡ ਤੋਂ ਡਿੱਗੇ ਆ।
ਹਾਂਜੀ ਹਾਂਜੀ, ਤੇ ਭਾਅ ਇਹਦਾ ਬਿਲਕੁਲ ਜਾਇਜ਼ ਕਰ ਦੇਣਾ, ਜਦੋਂ 4 ਮਹੀਨੇ ਵੀਰ ਚੋ ਕੇ ਵੇਚ ਦੂਗਾ ਉਹਨੇ ਦੀ ਫੇਰ।
ਠੀਕ ਆ। ਅੱਛਾ,
ਹੁਣ ਮੁੱਲ ਇਹਦਾ 45,000 ਜੇ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਕਰੋ ਕੋਈ ਮਾਣ ਤਾਨ ਹੋਰ।
43,000 ਦੀ ਦੇ ਦਾਂਗੇ ਭਾਜੀ।
ਅੱਛਾ, ਚਲੋ ਬਾਕੀ ਮੌਕੇ ਤੇ ਮਾਨ ਹੋਰ ਕਰ ਦੋਗੇ।
ਹਾਂਜੀ, ਕਰ ਦਾਂਗੇ। ਬਾਕੀ ਵੀਰ ਜੀ ਇਹੋ ਬੇਨਤੀ, ਸੂਈਆਂ 2 ਟਾਈਮ ਚੋਣ, 4 ਟਾਈਮ ਚੋਣ, ਗੱਭਣ ਪਾਸ ਕਰਕੇ ਖੜੋ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਇੱਕ ਵਾਰੀ ਹਵਾਨਾ ਇਹਦਾ ਲਾਗੇ ਤੋਂ ਫਿਰ ਤੋਂ।
ਤੇ 35-36 ਹਜ਼ਾਰ ਦੀ ਭਾਜੀ 2 ਨੰਬਰ ਚ ਹੀ ਏ ਉਦਾਂ ਹੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ।
ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ।